ਬਾਅਦ ਪੂਰੀ ਬੜੀ ਪਈ ਆ। ਠੀਕ ਆ ਜੀ, ਠੀਕ ਆ, ਮੇਲਾ ਬਣਿਆ। ਮਿੱਤਰੋ, ਆ ਗਏ ਡੱਲੇ ਵਾਲੀ ਨਹਿਰ ਤੇ, ਤੇ ਮੇਲਾ ਇੱਥੋਂ ਹੀ ਪੂਰਾ ਭਖਿਆ ਪਿਆ ਵਾ। ਗਾਹ ਤੁਹਾਨੂੰ ਦਿਖਾ ਰਿਹਾ ਮਾਹੌਲ ਫਿਰ ਪੂਰਾ ਆਇਆ ਕੰਮ। ਇੱਥੇ ਲੱਗਦਾ ਜਾਮ। ਇਹ ਤਾਂ ਹੀ ਚਾਰ ਪੰਜ ਕਿਲੋਮੀਟਰ ਮਗਰ ਹੀ ਆ ਤੇ ਕੱਟ ਫੁੱਲ ਹੀ ਚੱਲਦਾ। ਅੱਜ ਪੂਰਾ ਚਿੱਲ ਹੀ ਹੋਣਾ ਇੱਥੇ ਕੰਮ, ਦੇਖੀ ਜਾਇਓ ਫਿਰ ਕੀ ਮਾਹੌਲ ਬਣਦਾ। ਆਹ ਦੇਖੋ, ਇੱਧਰ ਟਰੈਕਟਰ ਤੇ ਜਾਂਦੀ ਸੰਗਤ। ਮਿੱਤਰੋ, ਆ ਗਏ ਕੌਂਕੇ ਪਿੰਡ 'ਚ ਤੇ ਮੇਲਾ ਬਣਿਆ ਪਿਆ, ਦੇਖੋ ਫਿਰ ਪੂਰਾ ਮਾਹੌਲ ਗਰਮ ਆ ਇੱਥੇ। ਇੱਥੇ ਚੱਲਦਾ ਨਾ ਦਾਰੂ ਦਾ ਲੰਗਰ, ਤੁਹਾਨੂੰ ਲੰਗਰ ਦਿਖਾਉਣਾ ਚੱਲਦਾ ਦਾਰੂ ਦਾ ਕਿਹੜੇ ਹਿਸਾਬ ਨਾਲ ਕੀ ਸਿਸਟਮ ਹੁੰਦਾ ਗਾ। ਆਹ ਦੇਖੋ, ਬਾਬੇ ਜਾਂਦੇ ਆ ਉੱਡੇ, ਕੰਮ ਪੂਰਾ ਕੈੜਾ ਹੋਇਆ ਪਿਆ ਭਾਈ।
ਇੱਥੇ ਲੰਗਰ ਲੱਗੇ ਆ ਪਕੌੜਿਆਂ ਪਕੌੜਿਆਂ ਦੇ, ਤੇ ਗਾਂਹ ਤੁਹਾਨੂੰ ਦਿਖਾਉਣੇ ਆ ਮਾਹੌਲ ਕਿਵੇਂ ਆ। ਇੱਥੇ ਛੋਲਿਆਂ ਦਾ ਲੰਗਰ ਆ, ਇੱਕ ਨਾਲ ਛੋਲੇ ਖਾਣ ਦਾ ਪ੍ਰਬੰਧ ਵੀ ਕੀਤਾ ਵਾ ਮਿੱਤਰੋ।
ਦੇਖੋ, ਸਾਰਿਆਂ ਕੋਲੇ ਆਪਦੇ ਆਪਦੇ ਝੋਲੇ ਆ ਤੇ ਇਸ ਵਿੱਚ ਹੈਗੀਆਂ ਬੋਤਲਾਂ ਪਾਣੀ ਪੂਣੀ ਵਾਲੇ ਗਲਾਸ, ਪਾਣੀ ਵਾਲੀਆਂ ਬੋਤਲਾਂ, ਲ- ਸਾਰਾ ਆਪਦਾ ਸਾਜ਼ ਸਮਾਨਾ ਲੋਕ ਲੈ ਕੇ ਆਉਂਦੇ ਆ ਮਿੱਤਰੋ। ਪੂਰਾ ਮਾਹੌਲ। ਹਾਂ, ਇੱਥੇ ਦਾਰੂ ਚੜ੍ਹਦੀ ਵੀ ਆ, ਮਤਲਬ ਵੀ ਜਿਹਦੇ ਸੁੱਖਾਂ ਸੁੱਖਦੇ ਆ ਉਹ ਦਾਰੂ ਇੱਥੇ ਚੜਾਉਂਦੇ ਆ। ਤੇ ਆਹ ਵੇਖੋ, ਪੈਗ ਚੱਲਦਾ ਬੁੜਕ ਦਾ ਕੰਮ। ਤੇ ਪਹੁੰਚ ਗਏ ਆਪਾਂ ਕੌਂਕੇ ਕਲਾਂ। ਮਿੱਤਰੋ, ਮਾਹੌਲ ਪੂਰਾ ਗਰਮ ਹੋਇਆ ਪਿਆ ਦੇਖ ਲਓ। ਸੱਟ ਮਿੱਤਰੋ, ਮੋਟਰਸਾਈਕਲ ਲਾਦਾ ਪਾਰਕਿੰਗ 'ਚ ਤੇ ਪਾਰਕਿੰਗ ਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਮੇਲਾ ਗੇਲਾ। ਆ ਜਾਓ ਫਿਰ ਅੱਜ ਲਿਆਓ ਦੇਖ ਉਸਤਾਦ ਦੀਆਂ ਐਨਕਾਂ। ਮੈਂ ਘਰੇ ਆਣਾ ਗੱਡੀ 'ਚ। ਆ ਆ ਗਿਆ ਆ ਤੇ ਟੈਟ। ਠੀਕ ਆ ਜੀ, ਠੀਕ ਆ, ਮੇਲਾ ਬਣਿਆ। ਮਿੱਤਰੋ, ਹੋਰ ਮੇਲਿਆਂ ਦੇ ਖਿਡੌਣੇ ਕੁਛ ਹੋਰ ਵਿਕਦਾ ਹੁੰਦਾ, ਇੱਥੇ ਗਲਾਸ ਤੇ ਬੋਤਲਾਂ ਵਿਕਦੀਆਂ ਦੇਖੋ।
ਇਹ ਮੇਨ ਜਗ੍ਹਾ ਵਾ, ਅਸੀਂ ਉਧਰ ਨੂੰ ਚੱਲੇ ਆ। ਇੱਥੇ ਫਰੂਟਾਂ ਦਾ ਲੰਗਰ ਚੱਲਦਾ ਵਾ, ਫਰੂਟ ਚਾਟ ਪੈਗ ਦੇ ਨਾਲ। ਇੱਥੇ ਦਾਰੂ ਦਾ ਲੰਗਰ ਚੱਲਦਾ, ਉਰੇ ਵੱਟੀ ਜਾਂਦੇ ਆ। ਓਏ ਹੈਪੀ, ਇੱਥੇ ਮਾਹੌਲ ਬਣਿਆ ਵਾ ਪੂਰਾ, ਇੱਥੇ ਚੱਲਦਾ ਲੰਗਰ। ਔਰ ਮਿੱਤਰੋ ਟਰਾਲੀ ਚੱਲਦਾ ਦਾਰੂ ਦਾ ਲੰਗਰ ਉਧਰ। ਟੱਬ ਚ ਪਾਈ ਜਾਂਦਾ ਹੈ। ਹਾਂ, ਇਹ ਗਲਾਸ ਬਣਾਈ ਜਾਂਦਾ ਦੇਸੀ ਤਰੀਕੇ ਨਾਲ, ਕਹੀ ਨਾ ਵੱਢ ਕੇ ਬੋਤਲ। ਇੱਥੇ ਆ ਮਿੱਤਰੋ ਮੇਨ ਜਗ੍ਹਾ ਬਾਬੇ ਦੀ, ਜਿੱਥੇ ਦਾਰੂ ਚੜ੍ਹਦੀ ਆ ਉਹ ਸਾਹਮਣੇ। ਇੱਥੇ ਲੱਗਦਾ ਦਾਰੂ ਦਾ ਭੋਗ। ਤੇ ਬਾਈ ਹੁਣੀ ਇੱਥੇ ਡੱਬਾ ਚੜਾਉਣ ਆਇਆ ਦਾਰੂ ਦਾ। ਆਹ ਦੇਖੋ, ਡੱਬਾ ਚੜਾ ਕੇ ਦਾਰੂ ਦਾ ਤੇ ਭੋਗ ਲਵਾਉਣਗੇ।
ਗੈਰੀ ਓਏ, ਓ ਗੈਰੀ।
ਜਿਹਨਾਂ ਦੀਆਂ ਸੁੱਖਾਂ ਸਾਖਾਂ ਪੂਰੀਆਂ ਹੁੰਦੀਆਂ, ਉਹ ਆਪਦੇ ਇੱਥੇ ਦਾਰੂ ਦਾ ਡੱਬਾ ਸੁੱਖ ਕੇ ਜਾਂਦੇ ਆ ਤੇ ਉਹ ਚੜਾ ਕੇ ਜਾਂਦੇ ਆ ਬਾਅਦ ਚੋਂ। ਦੇਖੋ, ਇਹਨਾਂ ਨੂੰ ਸੌ ਸੌ ਕੇ ਨਵਾਂ ਹੋ ਜਾਂਦਾ।
ਇੱਥੇ ਚੜਦਾ ਬਾਬੇ ਦਾ ਪ੍ਰਸ਼ਾਦ। ਤੇ ਜਿਹਨਾਂ ਲੋਕਾਂ ਦੀ ਸੁੱਖ ਸੁੱਖੀ ਹੁੰਦੀ ਆ ਵੀ ਅਸੀਂ ਦਾਰੂ ਚੜਾ ਕੇ ਜਾਵਾਂਗੇ, ਤੇ ਉਹ ਅੱਜ ਸੁੱਖ ਪੂਰੀ ਕਰਦਾ, ਦਾਰੂ ਚੜਾਉਂਦੇ ਆ। ਕਿਸੇ ਦੀ ਡੱਬੇ ਦੀ ਸ਼ਰਧਾ ਹੁੰਦੀ ਆ ਤੇ ਕਿਸੇ ਦੀ ਬੋਤਲ ਦੀ, ਕਿਸੇ ਦੀ ਦੋ ਬੋਤਲਾਂ, ਕਿਸੇ ਦੀ ਪੰਜ ਬੋਤਲਾਂ, ਜਿਵੇਂ ਸ਼ਰਧਾ ਹੁੰਦੀ ਆ। ਸਾਰੇ ਆਪਦੀ ਸ਼ਰਧਾ ਮੁਤਾਬਕ ਇੱਥੇ ਚੜਾ ਕੇ ਜਾਂਦੇ ਦਾਰੂ। ਭਰਾਵਾ ਤਾਂ ਮਗਰੋਂ ਵੱਜਦੇ ਆ, ਸਾਡਾ ਕਿਹੜਾ ਜੀ ਕਰਦਾ।
ਇਹ ਲੈ ਤੇ
ਭਾਈ ਐ ਕੰਮ ਕਿਹੜਾ ਹੋ ਜਾਂਦਾ। ਠੀਕ ਆ, ਅਰੇ ਬਣਦਾ ਮੇਲਾ ਤਾਂ ਦੋ ਹੀ ਵੱਜੇ ਆ। ਚੱਲ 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 ਵੀਰੇ। ਹਾਂ, ਇੱਥੇ ਟਰਾਲੀ ਚੱਲਦਾ ਦਾਰੂ ਦਾ ਲੰਗਰ। ਆਹ ਦੇਖੋ, ਇੱਥੇ ਜਿੰਨੀਆਂ ਵੀ ਦਾਰੂ ਆਉਂਦੀਆਂ ਸਾਰੀਆਂ ਇੱਕ ਟਰਾਲੀ 'ਚ ਇਕੱਠੀਆਂ ਕਰ ਲੈਂਦੇ ਆ ਡਰਮਾਂ 'ਚ, ਫਿਰ ਉਹ ਬਾਅਦ 'ਚ ਵਰਤਾਈ ਜਾਂਦੇ ਆ। ਆਹ ਦੇਖੋ ਚੱਲਦਾ ਕੰਮ ਉਧਰ।
ਪਰ ਜਿਹੜੇ ਤੇ ਤੂੰ ਡਿੱਗਣਾ ਆ, ਮੈਨੂੰ ਉਹਦਾ ਫਿਕਰ ਆ।
ਆਹ ਦੇਖੋ ਮੂਹਰੇ ਪ੍ਰੋਟੈਕਸ਼ਨ ਕੀਤੀ ਪੂਰੀ ਕੰਡੇ ਵਾਲੀ ਤਾਰ ਲਾ ਕੇ ਇੱਥੇ।
ਸੋ ਧਿਆਨ ਦੇ ਨਾਲ, ਆਰਾਮ ਨਾਲ ਪ੍ਰੋਗਰਾਮ ਦਾ ਆਨੰਦ ਮਾਣੋ। ਜੱਗਾ ਸੇਖੋਂ ਮੇਰਾ ਵੀਰ ਇੱਧਰਲੇ ਪਾਸੇ ਬੈਠਾ ਆ, ਬੜਾ ਮਾਣ ਸਤਿਕਾਰ।
ਹਾਏ
ਦੀਸ਼ਾ ਮੇਰਾ ਵੀਰ, ਜਿਨ੍ਹਾਂ ਨੇ ਬਹੁਤ ਮਾਣ ਬਖਸ਼ਿਆ। ਜੱਗਾ ਸੇਖੋਂ, ਮਰਿੰਦਰ ਸਿੰਘ ਸੇਖੋਂ, ਦਵਿੰਦਰ ਸਿੰਘ ਢਿੱਲੋਂ, ਹੋਰ ਜਿੰਨੇ ਵੀ ਤੁਸੀਂ ਸਾਰੇ ਚੱਲ ਕੇ ਆਏ ਹੋ। ਗਈ ਉਹ ਭਰਾਵਾ, ਬਸ ਕਰ, ਬਸ ਕਰ, ਬਸ ਕਰ, ਬਹਿ ਜਾ, ਬਹਿ ਜਾ, ਟਿਕ ਜਾ, ਤੈਨੂੰ ਲਾਹੁਣਾ ਔਖਾ ਹੋ ਜਾਣਾ ਥੱਲੇ।
ਬਿੱਲੀਏ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦਿਲ ਦੀ ਖਾਮੋਸ਼ ਕਾਇਨਾਤ ਹੋ ਗਈ, ਬੁੱਲਾਂ ਨਾਲੋਂ ਜੋ ਹੋ ਨਾ ਸੁਖਿਆ, ਬੁੱਲਾਂ ਨਾਲੋਂ ਜੋ ਹੋ ਨਾ ਸੁਖਿਆ, ਅੱਖੀਆਂ ਨਾਲ ਗੱਲਬਾਤ ਹੋ ਗਈ, ਅੱਖੀਆਂ ਨਾਲ ਗੱਲਬਾਤ ਹੋ ਗਈ।
ਆਹ ਦੇਖ ਲੈ ਮਿੱਤਰੋ, ਸ਼ਰਾਬੀਆਂ ਦੇ ਬਚਣ ਲਈ ਕਿੱਧਰ ਉਹ ਲਾਇਆ ਵਾ, ਤਾਰਾਂ ਲਾਈਆਂ ਕੰਡੇ ਵਾਲੀਆਂ ਦੇ। ਆਹ ਦੇ ਗੱਲਬਾਤ ਪੂਰੀ ਬੜੀ ਪਈ ਆ,
ਆ ਜਾ ਮੇਰਾ ਭਰਾ, ਥੱਲੇ ਆ ਜਾ, ਐਵੇਂ ਡਿੱਗ ਡੁੱਗ ਜਾਉਂਗੇ। ਸੋ ਪਲੀਜ਼ ਏਦਾਂ ਦਾ ਕੋਈ ਵੀ ਕੰਮ ਨਾ ਕਰੋ।
ਇੱਧਰ ਵੀ ਗੱਲਬਾਤ ਪੂਰੀ ਬੜੀ ਪਈ ਆ।
ਬਾਬੂ ਮੇਰੇ ਵੀਰ ਜੋ ਖੜੇ ਨੇ ਵਿੱਚ ਔਰ ਡਿਸਪਲਿਨ। ਹਾਂਜੀ, ਦੇਖੋ ਜੀ, ਇੱਕ ਗੱਲ ਹੋਰ ਆ, ਪ੍ਰਬੰਧਕ ਕਮੇਟੀ ਵਾਰ-ਵਾਰ ਕਹਿ ਰਹੀ ਆ ਵੀਰੇ, ਕਰੰਟ ਨਾ ਕਰੰਟ ਨਾ ਹੋਵੇ, ਸੋ ਪਲੀਜ਼ ਥੱਲੇ ਆ ਜਾਓ। ਜੀ ਬਣਾ, ਮੈਨੂੰ ਇੰਨਾ ਚਾਅ ਚੜਿਆ ਹੋਇਆ ਮੇਲੇ ਦਾ, ਮੈਨੂੰ ਵੀ ਬੜਾ ਚਾਅ ਸੀ ਕੌਂਕੇ ਪਿੰਡ ਆਉਣ ਦਾ, ਪਰ ਮੈਂ ਕਿਹਾ ਵੀ ਖੂਨ ਚੜ ਗਿਆ ਹੋਣਾ ਆ ਤੇਰਾ ਨਾ ਜਾ ਨਾ ਕਰੋ। ਮੇਰੀ ਰਿਕੁਐਸਟ।